ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਤਰਨਤਾਰਨ ਜਿਮਨੀ ਚੋਣ ਦੀ ਤਾਂ ਅ, ਤਰਨਤਾਰਨ ਜਿਮਨੀ ਚੋਣ ਦਾ ਜਿਹੜਾ ਨਤੀਜਾ ਲਗਭਗ ਆ ਗਿਆ ਹੈ। ਸੋਲਾਂ ਰਾਉਂਡ ਦੇ ਵਿੱਚੋਂ ਪੰਦਰਾਂ ਰਾਉਂਡ ਦਾ ਰਿਜ਼ਲਟ ਜਿਹੜਾ ਹੈ ਉਹ ਅ, ਆ ਗਿਆ ਔਰ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਅ, ਲਗਭਗ ਜਿੱਤ ਦਰਜ ਕਰ ਚੁੱਕੇ ਨੇ। ਅ, ਪੰਦਰਾਂ ਰਾਉਂਡ ਕਲੀਅਰ ਹੋ ਚੁੱਕੇ ਨੇ। ਪੰਦਰਾਂ ਰਾਉਂਡ ਤੱਕ ਹਰਮੀਤ ਸਿੰਘ ਸੰਧੂ ਨੂੰ ਚਾਲੀ ਹਜ਼ਾਰ ਇੱਕ ਸੌ ਉਣਹੱਤਰ ਜਿਹੜੀਆਂ ਵੋਟਾਂ ਅ, ਮਿਲੀਆਂ ਨੇ ਔਰ ਅ, ਦੂਜੇ ਨੰਬਰ ਤੇ ਅ, ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਨੂੰ ਅਠਾਈ ਹਜ਼ਾਰ ਅੱਠ ਸੌ ਬਵੰਜਾ ਵੋਟਾਂ ਮਿਲੀਆਂ ਲਗਭਗ। ਅ, ਹਰਮੀਤ ਸਿੰਘ ਸੰਧੂ ਇਹਨਾਂ ਤੋਂ ਗਿਆਰਾਂ ਹਜ਼ਾਰ ਤਿੰਨ ਸੌ ਸਤਾਰਾਂ ਵੋਟਾਂ ਦੇ ਨਾਲ ਅੱਗੇ ਨੇ ਔਰ ਇੱਕ ਰਾਉਂਡ ਅੱਗੇ ਬਾਕੀ ਹੈ। ਔਰ ਗੱਲ ਕਰੀਏ ਤੀਜੇ ਨੰਬਰ ਦੀ ਤਾਂ ਤੀਜੇ ਨੰਬਰ ਤੇ ਅਹ, ਜਿਹੜੀ ਆ ਭਾਈ ਮਨਦੀਪ ਸਿੰਘ ਖਾਲਸਾ, ਜੋ ਵਾਰਸ ਪੰਜਾਬ ਜਥੇਬੰਦੀ ਔਰ ਪੰਥਕ ਧਿਰਾਂ ਦੇ ਸਾਂਝੇ ਉਮੀਦਵਾਰ ਸੀ, ਅਠਾਰਾਂ ਹਜ਼ਾਰ ਤਿੰਨ ਸੌ ਪੰਦਰਾਂ ਵੋਟਾਂ ਇਹਨਾਂ ਨੂੰ ਪੰਦਰਾਂ ਜਿਹੜੇ ਰਾਉਂਡ ਕਲੀਅਰ ਹੋਣ ਤੱਕ ਮਿਲ ਚੁੱਕੀਆਂ ਨੇ ਔਰ ਤੀਸਰੇ ਨੰਬਰ ਤੇ ਕਾਬਜ ਨੇ ਭਾਈ ਮਨਦੀਪ ਸਿੰਘ ਖਾਲਸਾ। ਬਹੁਤ ਅ, ਵੱਡੀ ਮਤਲਬ ਅ, ਇਹ ਮੰਨਿਆ ਜਾ ਸਕਦਾ ਹੈ ਕਿਉਂਕਿ ਭਾਈ ਮਨਦੀਪ ਸਿੰਘ ਖਾਲਸਾ ਦੀ ਕੋਈ ਅ, ਰਾਜਨੀਤਿਕ ਪੁਲ- ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ ਔਰ ਨਾ ਹੀ ਕੋਈ ਵੱਡੀ ਪੋਲੀਟੀਕਲ ਪਾਰਟੀ ਇਹਨਾਂ ਦੇ ਪਿੱਛੇ ਸੀ, ਤਾਂ ਵੀ ਤੀਸਰੇ ਨੰਬਰ ਤੇ ਆਏ। ਔਰ ਵੱਡੀ ਪਾਰਟੀ ਕਾਂਗਰਸ ਜਿਹੜੀ ਹੈ ਚੌਥੇ ਨੰਬਰ ਤੇ ਚਲੇ ਗਈ ਹੈ। ਕਾਂਗਰਸ ਦਾ ਉਮੀਦਵਾਰ ਅ, ਕਰਨਵੀਰ ਸਿੰਘ ਬੁਰਜ ਨੂੰ ਅ, ਪੰਦਰਾਂ ਰਾਉਂਡ ਤੱਕ ਚੌਦਾਂ ਹਜ਼ਾਰ ਦਸ ਵੋਟਾਂ ਮਿਲੀਆਂ ਔਰ ਬੀਜੇਪੀ ਜਿਹੜੀ ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਉਹਦੇ ਉਮੀਦਵਾਰ ਹਰਜੀਤ ਸਿੰਘ ਅ, ਨੂੰ ਕਰੀਬ ਕਰੀਬ ਸਤਵੰਜਾ ਸੌ ਬਾਹਠ ਵੋਟਾਂ ਜਿਹੜੀਆਂ ਮਿਲੀਆਂ ਹੈ। ਔਰ ਅ, ਮੇਰੇ ਨਾਲ ਗੱਲਬਾਤ ਕਰਾਂਗੇ ਤਮਾਮ ਅ, ਅ, ਮੁੱਦਿਆਂ ਤੇ, ਜਿਹੜੀ ਅ, ਤਮਾਮ ਇਸ ਜਿਹੜੀ ਇਲੈਕਸ਼ਨ ਤੇ ਚਰਚਾ ਕਰਨ ਵਾਸਤੇ ਮੇਰੇ ਸਾਥੀ ਅ, ਅਮ, Fateh time media group ਦੇ ਮੁੱਖ ਸੰਪਾਦਕ ਸਰਬਜੋਤ ਸਿੰਘ ਸੰਧਾ ਜੀ ਨੇ। ਸੰਧਾ ਸਾਹਿਬ, ਕਿਵੇਂ ਵੇਖਦੇ ਜੇ ਅ, ਸਭ ਤੋਂ ਪਹਿਲਾਂ ਹਰਮੀਤ ਸਿੰਘ ਸੰਧੂ ਦੀ ਜਿੱਤ ਨੂੰ ਕਿੱਦਾਂ ਵੇਖਦੇ ਜੀ?
ਦਿਓਲ ਸਾਹਿਬ, ਅਹ, ਜਿਮਨੀ ਚੋਣ ਦੇ ਵਿੱਚ ਹਰਮੀਤ ਸਿੰਘ ਸੰਧੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ ਤੇ ਬੀਤੇ ਕੁਝ ਹੀ ਮਹੀਨੇ ਪਹਿਲਾਂ ਜਿਹੜਾ ਇਹਨਾਂ ਨੂੰ ਜੁਆਇਨ ਕਰਵਾਇਆ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ, ਤੇ ਜਿਸ ਤਰੀਕੇ ਨਾਲ ਉਹਨਾਂ ਨੇ ਅੱਜ ਜਿੱਤ ਦਰਜ ਕੀਤੀ ਇਸ ਬਾਈ ਇਲੈਕਸ਼ਨ ਦੇ ਵਿੱਚ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਅਹ, ਸਾਰੀ ਲੀਡਰਸ਼ਿਪ ਨੂੰ ਵਧਾਈ ਦਿੰਦੇ ਆ।
ਜੀ, ਜੀ, ਜੀ ਜੀ ਹੂੰ
ਦੂਸਰੀ ਗੱਲ ਇਹ ਕਿ ਦਿਓਲ ਸਾਹਿਬ, ਜਿਹੜੀ ਬਾਈ ਇਲੈਕਸ਼ਨ ਹੁੰਦੀ ਆ, ਇਸ ਇਲੈਕਸ਼ਨ ਦੇ ਵਿੱਚ ਮੇਰਾ ਮੰਨਣਾ ਇਹ ਆ ਕਿ ਲੋਕ ਹਾਲੇ ਇਹ ਸੋਚਦੇ ਆ ਕਿ ਡੇਢ ਸਾਲ ਦਾ ਸਮਾਂ ਪਿਆ ਹੈ।
ਹੂੰ ਕਿਤੇ ਨਾ ਕਿਤੇ ਲੋਕਾਂ ਦੇ ਉੱਪਰ ਦਬਾਅ ਹੁੰਦਾ ਸਰਕਾਰ ਦਾ।
ਦਬਾਅ ਕਹਿ ਲਓ ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਲੋਕ ਕੰਮਾਂ ਨਾਲ ਜੁੜੇ ਹੋਏ ਆ। ਦਿਓਲ ਸਾਹਿਬ, ਅੱਜ ਜੇ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾਈਆਂ ਆ ਤੇ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ, ਕਿਉਂਕਿ ਜਿੱਥੇ ਸਾਡੇ ਮੀਡੀਆ ਦੇ ਸਾਥੀ ਜਾਂਦੇ ਸੀਗੇ, ਉਹਨਾਂ ਨੂੰ ਪੁੱਛਦੇ ਸੀ ਤੇ ਲੋਕ ਇਹੋ ਕਹਿੰਦੇ ਸੀਗੇ ਕਿ ਜੀ ਹਾਲੇ ਇਹਨਾਂ ਦਾ ਡੇਢ ਸਾਲ ਪਿਆ ਆ।
ਜੀ। ਹੂੰ ਹੂੰ ਹੂੰ
ਇੱਕ ਕਾਰਨ ਇਹ ਹੋ ਜਾਂਦਾ ਆ ਕਿ ਜਦੋਂ ਇੰਨਾ ਸਮਾਂ ਰਹਿੰਦਾ ਹੋਵੇ ਤਾਂ ਜਿਹੜੀ ਸੱਤਾਧਾਰੀ ਧਿਰ ਆ, ਉਹਨੂੰ ਉਹਦਾ ਜਿਹੜਾ ਬੈਨੀਫਿਟ ਮਿਲਦਾ।
ਹੂੰ ਹੂੰ
ਪਰ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਆ, ਜਿੰਨੇ ਜਿਸ ਤਰੀਕੇ ਦੇ ਨਾਲ ਉਹਨੇ ਕਮਬੈਕ ਕੀਤਾ ਆ, ਤੇ ਤੇ ਮੈਂ ਇਹ ਗੱਲ ਕਹੂੰਗਾ ਕਿ ਅਕਾਲੀ ਦਲ ਦੀ ਵਾਪਸੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਤੇ ਭਾਈ ਮਨਦੀਪ ਸਿੰਘ, ਜਿਹੜੇ ਕਿ ਵਾਰਸ ਪੰਜਾਬ ਦੇ ਜਥੇਬੰਦੀ ਅਤੇ ਹੋਰਨਾਂ ਪੰਥਕ ਧਿਰਾਂ ਵੱਲੋਂ ਉਮੀਦਵਾਰ ਸਨ, ਜਿਹੜੇ ਕਿ ਤੀਸਰੇ ਨੰਬਰ ਤੇ ਆਏ ਆ, ਖੇਤਰੀ ਧਿਰਾਂ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਵਾਪਸੀ ਦਾ ਰਾਹ ਪੱਧਰਾ ਹੋ ਗਿਆ ਦਿਓਲ ਸਾਹਿਬ।
ਹੂੰ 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 ਹੂੰ
ਇਸ ਇਲੈਕਸ਼ਨ ਦੇ ਨਾਲ ਠੀਕ ਆ, ਹਰਮੀਤ ਸਿੰਘ ਸੰਧੂ ਜਿੱਤੇ ਅੱਜ, ਪਾਰਟੀ ਜਿਹੜੀ ਆਮ ਆਦਮੀ ਪਾਰਟੀ ਖੁਸ਼ੀ ਮਨਾ ਰਹੀ ਆ, ਪਰ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਸਰਕਮਸਟੈਂਸ ਬਣਨੇ ਆ, ਜੋ ਉਦੋਂ ਦੇ ਹਾਲਾਤ ਬਣਨੇ ਆ, ਜੇ ਉਹਨੂੰ ਆਮ ਆਦਮੀ ਪਾਰਟੀ ਵਾਚੇ ਅੱਜ ਦੀ ਡੇਟ ਦੇ ਵਿੱਚ, ਤਾਂ ਉਦੋਂ ਜਾ ਕੇ ਜਿਹੜੇ ਉਹ ਮਾਪਦੰਡ ਹੋਰ ਹੋ ਜਾਣ।
ਹੂੰ ਹੂੰ ਸੰਧੂ ਸਾਹਿਬ, ਇਹ ਇਹ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਇਹਨਾਂ ਨੂੰ ਜਿਹੜੀਆਂ ਖੇਤਰੀ ਪਾਰਟੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਵਾਰਸ ਪੰਜਾਬ ਹੈ, ਚਾਹੇ ਅਕਾਲੀ ਦਲ ਪੁਨਰ ਸੁਰਜੀਤ ਹੈ, ਪੰਥਕ ਧਿਰਾਂ ਨੂੰ ਇਸ ਚੀਜ਼ ਦਾ ਇਸ ਚੀਜ਼ ਦਾ ਚਾਨਣਾ ਹੋ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਤਾਂ ਕਾਮਯਾਬ ਹਾਂ ਜੇ ਅਸੀਂ ਇੱਕ ਮੰਚ ਤੇ ਇਕੱਠੇ ਹੋਵਾਂਗੇ।
ਦਿਓਲ ਸਾਹਿਬ, ਤੁਸੀਂ ਕੈਲਕੂਲੇਸ਼ਨ ਕੱਢੀ ਆ, ਤੁਹਾਡੇ ਕੋਲ ਅੰਕੜੇ ਪਏ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਤੁਸੀਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਵੋਟ ਤੇ ਭਾਈ ਮਨਦੀਪ ਸਿੰਘ ਦੀ ਵੋਟ ਇਹਨੂੰ ਇਹਨੂੰ ਜੋੜ ਕਰਕੇ
ਹੂੰ ਹੂੰ ਬਿਲਕੁਲ ਬਿਲਕੁਲ ਹਾਂ ਬਿਲਕੁਲ। ਇਹ ਇਹ ਜੇ ਦੋਵਾਂ ਉਮੀਦਵਾਰਾਂ ਦੀ ਵੋਟ ਨੂੰ ਮਿਲਾਇਆ ਜਾਂਦਾ ਤਾਂ ਜਿਹੜੇ ਇਹ ਨਤੀਜੇ ਆ ਜਿਹੜੀ ਇਸ ਚੋਣ ਦੇ, ਉਹ ਬਦਲਦੇ ਬਦਲਦੇ ਆ।
ਨਤੀਜੇ ਆ ਹੋਰ ਤਰ੍ਹਾਂ ਦੇ ਹੋਰ ਤਰ੍ਹਾਂ ਦੇ ਸੀ। ਹੁਣ ਦੇਖੋ, ਅਹ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਬਹੁਤਾ ਸਮਾਂ ਨਹੀਂ ਰਿਹਾ।
ਹੂੰ
ਜਿਸ ਤਰ੍ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਜੋ ਲੋਕਾਂ ਦਾ ਪ੍ਰਭਾਵ ਦਿਸਿਆ, ਕਿਉਂਕਿ ਜਿਹੜੇ ਸ਼ੁਰੂਆਤੀ ਰੁਝਾਨ ਸੀਗੇ, ਜਦੋਂ ਪਹਿਲੇ, ਦੂਸਰਾ ਤਾਂ ਤੀਸਰਾ ਰਾਊਂਡ ਚੱਲਿਆ ਤੇ ਉਦੋਂ ਅਕਾਲੀ ਦਲ ਦੇ ਪ੍ਰਿੰਸੀਪਲ ਰੰਧਾਵਾ ਅੱਗੇ ਸੀਗੇ,
ਹੂੰ ਹੂੰ
ਪਰ ਜਿਸ ਤਰੀਕੇ ਨਾਲ ਸ਼ਹਿਰੀ ਵੋਟਾਂ ਦੀ ਗਿਣਤੀ ਹੋਈ ਆ, ਸ਼ਹਿਰੀ ਵੋਟਾਂ ਤੋਂ ਬਾਅਦ ਫਿਰ ਜਿਹੜਾ ਦੂਸਰੇ ਪਾਸੇ ਦਾ ਜਿਹੜਾ ਬਲਾਕ ਜਦੋਂ ਸ਼ੁਰੂ ਹੋਇਆ ਆ, ਪਿੰਡਾਂ ਦੀ ਗਿਣਤੀ ਹੋਈ ਆ, ਤਾਂ ਉਹਦੇ ਵਿੱਚ ਹੌਲੀ ਹੌਲੀ ਜਿਹੜੀ ਲੀਡ ਜਿਹੜੀ ਆ ਉਹ ਬਣ ਗਈ ਆ। ਪਰ ਦਿਓਲ ਸਾਹਿਬ, ਸਭ ਤੋਂ ਜ਼ਿਆਦਾ ਵਿਚਾਰਨ ਵਾਲੀ ਗੱਲ ਇਹ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਸਰਕਾਰ ਬਣਾਉਣੀ ਆ, ਡੇਢ ਸਾਲ ਰਹਿ ਗਿਆ ਇਹਨਾਂ ਦਾ ਝਾੜੂ ਵਾਲਿਆਂ ਦਾ, ਉਹ ਦੋਵੇਂ ਧਿਰਾਂ ਜਿਹੜੀਆਂ ਉਹ ਚੌਥੇ ਤੇ ਪੰਜਵੇਂ ਨੰਬਰ ਤੇ ਆ ਰਹੀਆਂ, ਕਾਂਗਰਸ ਤੇ ਬੀਜੇਪੀ।
ਬਿਲਕੁਲ ਹੂੰ ਹੂੰ ਬੀਜੇਪੀ
ਜੀ।
ਇਹ ਕਿੱਦਾਂ ਵੇਖਦੇ ਜੇ ਬੀਜੇਪੀ ਦੀ ਜਿਹੜੀ ਅਹ, ਕਾਰਗੁਜ਼ਾਰੀ ਆ, ਸੰਧਾ ਸਾਹਿਬ, ਕਿੱਦਾਂ ਵੇਖਦੇ ਜੇ? ਕਿਉਂਕਿ ਅਹ, ਇੱਕ ਪਾਸੇ ਤਾਂ ਬੀਜੇਪੀ ਜਿਹੜੀ ਆ ਪੰਜਾਬ ਦੇ ਅਹ, ਹੱਕਾਂ ਤੇ ਡਾਕੇ ਮਾਰਦੀ ਹੈ, ਹੁਣ ਚੰਡੀਗੜ੍ਹ ਵਾਲਾ ਮਸਲਾ ਹੀ ਤੁਸੀਂ ਦੇਖ ਲਓ, ਚੰਡੀਗੜ੍ਹ ਯੂਨੀਵਰਸਿਟੀ ਵਾਲਾ। ਦੂਜੇ ਪਾਸੇ ਸ- ਅਹ, ਪੰਜਾਬ ਦੇ ਲੋਕਾਂ ਨੂੰ ਕਹਿ ਰਹੀ ਹੈ ਵੀ ਤੁਸੀਂ ਬੀਜੇਪੀ ਨੂੰ ਅਪਣਾ ਲਓ। ਕਿਵੇਂ ਵੇਖਦੇ ਜੀ?
ਦਿਓਲ ਸਾਹਿਬ, ਜਦੋਂ ਦੋਹਰਾ ਮਾਪਦੰਡ ਲੈ ਕੇ ਕੋਈ ਵੀ ਰਾਜਨੀਤਿਕ ਧਿਰ ਚੱਲਦੀ ਹੈ ਨਾ, ਤਾਂ ਲੋਕ ਯਕੀਨ ਨਹੀਂ ਕਰਦੇ।
ਹੂੰ
ਆਪਾਂ ਗੱਲ ਕਰਦੇ ਹਾਂ ਵੀ ਅਕਾਲੀ ਦਲ, ਜਿੰਨੀ ਦੇਰ ਤੱਕ ਅਕਾਲੀ ਦਲ ਦੀ ਪਾਲਿਸੀ ਡਬਲ ਰਹੀ ਸੀ, ਬੀਜੇਪੀ ਦੇ ਨਾਲ ਮੇਲ ਖਾਂਦੀ ਸੀ, ਤਾਂ ਉਹਨਾਂ ਦੇ ਬਿਆਨ ਹੋਰ ਤਰ੍ਹਾਂ ਦੇ ਹੁੰਦੇ ਸੀ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਹੋਰ ਤਰ੍ਹਾਂ ਦੇ ਹੋ ਗਏ। ਪੰਜਾਬ ਦੇ ਹੱਕਾਂ ਪ੍ਰਤੀ ਜਦੋਂ ਗੱਲ ਆਉਂਦੀ ਹੈ ਤਾਂ ਸੁਖਬੀਰ ਸਿੰਘ ਬਾਦਲ ਬੋਲਦੇ ਆ, ਪਰ ਜਦੋਂ ਇਹਨਾਂ ਦਾ ਅਲਾਈਅੰਸ ਬੀਜੇਪੀ ਦੇ ਨਾਲ ਸੀ, ਉਦੋਂ ਇਹਨਾਂ ਦੀਆਂ ਸਟੇਟਮੈਂਟ ਹੋਰ ਤਰ੍ਹਾਂ ਦੀਆਂ ਸੀ।
ਹੂੰ
ਉਹੋ ਹੀ ਗੱਲ ਅੱਜ ਜਿਹੜੀ ਬੀਜੇਪੀ ਦੀ ਆ। ਬੀਜੇਪੀ ਦੇਖੋ, ਬੀਜੇਪੀ ਆਪਣੇ ਆਪ ਨੂੰ ਸੈਕੂਲਰ ਪਾਰਟੀ ਕਹਿੰਦੀ ਹੈ, ਪਰ ਐਕਚੁਅਲ ਦੇ ਵਿੱਚ ਜੇ ਉਹ ਸਾਰੀਆਂ ਸਟੇਟਾਂ ਨੂੰ ਇੱਕੋ ਜਿਹਾ ਮੰਨ ਕੇ ਚੱਲਦੀ ਤਾਂ ਫਿਰ ਜਦੋਂ ਪੰਜਾਬ ਦੇ ਕਿਸਾਨ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ, ਤੇ ਫਿਰ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਕਿਉਂ ਰੋਕਿਆ ਗਿਆ?
ਹੂੰ ਬਿਲਕੁਲ ਕਿਉਂ ਰੋਕਿਆ ਗਿਆ?
ਉਹਨਾਂ ਨੂੰ ਜਿਸ ਤਰ੍ਹਾਂ ਉਹ ਵੀਹ ਸੌ ਵੀਹ ਚ ਗਏ ਸੀਗੇ, ਉਹਨਾਂ ਨੂੰ ਜਾਣ ਦਿੰਦੇ, ਉਹਨਾਂ ਨੂੰ ਕਹਿੰਦੇ ਹਾਂਜੀ ਤੁਸੀਂ ਆਪਦੀਆਂ ਮੰਗਾਂ ਲੈ ਕੇ ਆਏ ਜੇ ਤੇ ਸੁਣੋ।
ਹੂੰ ਜਾਣ ਦਿੰਦੇ,
ਮੈਂ ਕਹਿੰਦਾ ਕਿ ਫਿਰ ਵੀ ਪੰਜਾਬ ਦੇ ਲੋਕ ਇੰਨੇ ਦਿਆਲੂ ਆ ਕਿ ਉਹਨਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਵੋਟ ਨਾ ਪਾ ਕੇ ਬੀਜੇਪੀ ਨੂੰ ਜਵਾਬ ਦਿੱਤਾ, ਨਾ ਕਿ ਉਹਨਾਂ ਨੇ ਵਿਰੋਧ ਕੀਤਾ ਬੀਜੇਪੀ।
ਸੰਧਾ ਸਾਹਿਬ, ਅਹ, ਅਹ, ਕਰੀਬ ਕਰੀਬ ਡੇਢ ਕੁ ਸਾਲ ਰਹਿ ਗਿਆ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੂੰ, ਔਰ ਇਹ ਅ, ਚਰਚਾ ਚੱਲਦੀ ਸੀ ਕਿ ਅ, ਅਕਾਲੀ ਦਲ ਜਿਹੜਾ ਹੈ ਉਹ ਅਜੇ ਅ, ਅ, ਵਾਪਸੀ ਨਹੀਂ ਕਰ ਰਿਹਾ, ਆਮ ਆਦਮੀ ਪਾਰਟੀ ਤੋਂ ਲੋਕ ਨਿਰਾਸ਼ ਨੇ ਔਰ ਅ, ਅ, ਜਿਹੜਾ ਆਪਸ਼ਨ ਬਚਦਾ ਹੈ ਉਹ ਕਾਂਗਰਸ।
ਜੀ।
ਤੇ ਅ, ਜਿਸ ਤਰੀਕੇ ਦੇ ਨਾਲ ਅ, ਚੌਦਾਂ ਹਜ਼ਾਰ ਦਸ ਵੋਟਾਂ ਜਿਹੜੀਆਂ ਅ, ਕਰੀਬ ਪੰਦਰਾਂ ਰਾਉਂਡ ਜਿਹੜੇ ਨਿਕਲ ਚੁੱਕੇ, ਕੇਵਲ ਇੱਕ ਰਾਉਂਡ ਬਾਕੀ ਹੈ, ਤੇ ਕਾਂਗਰਸ ਦੇ ਉਮੀਦਵਾਰ ਨੂੰ ਮਿਲਿਆ, ਕੀ ਕੀ ਸਮਝਦੇ ਜੇ ਕਿੱਥੇ ਕਮੀ ਆ?
ਜੀ।
ਜਾਂ ਜਿਵੇਂ ਇਹਨਾਂ ਦੇ ਪ੍ਰਧਾਨ ਸਾਹਿਬ ਨੇ ਅਹ, ਕੋਈ ਦੋ ਤਿੰਨ ਵਿਵਾਦਤ ਬਿਆਨ ਦਿੱਤੇ ਆ, ਕੋਈ ਉਹਦੀ ਵਜ੍ਹਾ ਕਰਕੇ ਹੈ ਜਾਂ ਕੋਈ ਹੋਰ ਕਾਰਨ ਹੈ?
ਦਿਓਲ ਸਾਹਿਬ, ਹਰ ਇੱਕ ਦੇ ਵਿਅਕਤੀਗਤ ਵਿਚਾਰ ਹੋ ਸਕਦੇ ਆ।
ਹੂੰ
ਰਾਜਾ ਵੜਿੰਗ ਸਾਹਿਬ ਦੇ ਵੀ ਵਿਅਕਤੀਗਤ ਵਿਚਾਰ ਸੀਗੇ ਜਿਹੜੇ ਉਹਨਾਂ ਨੇ ਸਰਦਾਰ ਬੂਟਾ ਸਿੰਘ ਬਾਰੇ ਕੀਤੇ, ਜਿਹੜੇ ਉਹਨਾਂ ਨੇ ਉਹ ਜਦੋਂ ਬੱਚਿਆਂ ਦੇ ਜਾ ਕੇ ਨਾਲ ਉਹਨਾਂ ਨੇ ਜਿਹੜੀ ਹਰਕਤ ਕੀਤੀ ਆ, ਉਹ ਉਹਨਾਂ ਦੇ ਨਿੱਜੀ ਸੀਗੇ।
ਹੂੰ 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 ਹੂੰ
ਮੇਰਾ ਮੰਨਣਾ ਇਹ ਹੈ ਕਿ ਜਿੰਨੀ ਦੇਰ ਤੱਕ ਕਾਂਗਰਸ ਧੜੇਬੰਦੀ ਤੋਂ ਉੱਪਰ ਨਹੀਂ ਉੱਠਦੀ, ਕਿਉਂਕਿ ਮੈਂ ਕਲੀਅਰ ਕਰ ਦਿੰਦਾ ਜੀ ਦਰਸ਼ਕਾਂ ਨੂੰ ਕਿ ਸਰਦਾਰ ਕਰਨਵੀਰ ਸਿੰਘ ਬੁਰਜ ਜਿਹੜੇ ਸੀਗੇ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਕਰੀਬੀ ਮੰਨੇ ਜਾਂਦੇ ਸੀ।
ਹੂੰ ਹੂੰ
ਇਹ ਜਿਹੜੀ ਬਾਈ ਇਲੈਕਸ਼ਨ ਦੀ ਟਿਕਟ ਆ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਉਹਨਾਂ ਨੂੰ ਦਵਾਈ ਸੀ,
ਹੂੰ
ਕਿਉਂਕਿ ਇਹ ਆਪਸ 'ਚ ਜਿਹੜੀ ਕਾਂਟੋ ਕਲੇਸ਼ ਇਹਨਾਂ ਦਾ ਚੱਲਦਾ ਆ, ਉਹਦੇ ਵਿੱਚ ਆ ਕੇ ਜਿਹੜੀ ਕਾਂਗਰਸ ਆ ਉਹਦੇ ਸੂਬਾ ਪ੍ਰਧਾਨ ਵੱਲੋਂ ਇਹੋ ਜਿਹੇ ਬਿਆਨ ਦਾਗਦੇ ਨੇ ਜਿਹੜੇ ਆਪਦੇ ਹੀ ਉਮੀਦਵਾਰ ਨੂੰ ਨੁਕਸਾਨ ਪਹੁੰਚਾਉਣ।
ਹੂੰ ਹੂੰ ਬਿਲਕੁਲ।
ਤਾਂ ਦਿਓਲ ਸਾਹਿਬ, ਇਹ ਕਿਤੇ ਨਾ ਕਿਤੇ ਆਪਦੇ ਪੈਰਾਂ ਤੇ ਆਪੇ ਕੁਹਾੜਾ ਜਿਹੜਾ ਆ ਵੜਿੰਗ ਸਾਹਿਬ ਵਰਗਿਆਂ ਨੇ ਮਾਰਿਆ ਆ।
ਹੂੰ
ਮਤਲਬ ਜਦੋਂ ਬਹੁਤ ਘੱਟ ਸਮਾਂ ਰਹਿ ਗਿਆ ਹੋਵੇ, ਜਦੋਂ ਉਹ ਚੋਣ ਆਈ ਹੋਵੇ ਜਿਸ ਚੋਣ ਨੇ ਸਤਾਈ ਤੱਕ ਹਵਾ ਬਣਾਉਣੀ ਹੋਵੇ ਪਾਰਟੀ ਦੀ, ਅਜਿਹੇ ਮੌਕੇ ਤੇ ਆ ਕੇ ਜਿਹੜਾ ਪੰਜਾਬ ਦਾ ਜ਼ਿੰਮੇਵਾਰ ਪ੍ਰਧਾਨ ਆ, ਉਹਦੇ ਵੱਲੋਂ ਇਹੋ ਜਿਹੇ ਬਿਆਨ ਦੇਣੇ ਜਿਹੜੇ ਆ ਉਹ ਪਾਰਟੀ ਨੂੰ ਖੂਹ 'ਚ ਸੁੱਟਣ ਦੇ ਬਰਾਬਰ ਆ।
ਹੂੰ ਹੂੰ
ਪਰ ਜੇ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ, ਜਿੰਨੀ ਦੇਰ ਤੱਕ ਕਾਂਗਰਸ ਧੜੇਬੰਦੀ ਤੋਂ ਬਾਹਰ ਨਹੀਂ ਆਉਂਦੀ, ਪਲੱਸ ਜ਼ਿੰਮੇਵਾਰਾਨਾ ਬਿਆਨ ਨਹੀਂ ਦਿੰਦੀ, ਉਨੀ ਦੇਰ ਤੱਕ ਕਾਂਗਰਸ ਜਿਹੜੀ ਆ, ਤੁਸੀਂ ਜਿਹੜੀ ਗੱਲ ਕੀਤੀ ਆ, ਤੁਸੀਂ ਕਿਹਾ ਸੀ ਕਿ ਲੋਕਾਂ ਦੇ ਵਿੱਚ ਇੱਕ ਹਵਾ ਬਣਨੀ ਸ਼ੁਰੂ ਹੋ ਗਈ ਸੀ ਕਿ ਸਤਾਈ ਦੇ ਵਿੱਚ ਕਾਂਗਰਸ ਆ ਰਹੀ ਹੈ, ਪਰ ਮੈਂ ਕਹਿੰਦਾ ਤੁਸੀਂ ਅੱਜ ਜੋ ਮਝੈਲਾਂ ਨੇ ਜਵਾਬ ਦਿੱਤਾ, ਮਾਝੇ ਦੀਆਂ ਚਾਰ ਸੀਟਾਂ ਤਰਨਤਾਰਨ ਜ਼ਿਲ੍ਹੇ ਦੀਆਂ ਕਿਸੇ ਟਾਈਮ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਚਾਰੇ ਸੀਟਾਂ ਕਾਂਗਰਸ ਨੇ ਜਿੱਤੀਆਂ ਸੀ, ਠੀਕ ਹੈ ਜੀ।
ਬਿਲਕੁਲ ਬਿਲਕੁਲ ਕਾਂਗਰਸ ਆ ਰਹੀ ਹੈ। ਹੂੰ ਕਾਂਗਰਸ ਕਾਂਗਰਸ ਦੀ। ਹੂੰ
ਪਰ ਅੱਜ ਹਾਲਾਤ ਕੀ ਹੋ ਗਏ ਕਿ ਉਹ ਕਾਂਗਰਸ ਚੌਥੇ ਨੰਬਰ ਤੇ ਆ ਰਹੀ ਹੈ।
ਹੂੰ
ਗੱਲ ਇਹ ਨਹੀਂ ਕਿ ਉਮੀਦਵਾਰ ਕਹਿੰਦੇ ਸੀ ਕਾਂਗਰਸ ਦਾ ਉਮੀਦਵਾਰ ਜਿਹੜਾ ਆ ਉਹ ਕਮਜ਼ੋਰ ਦਿੱਤਾ ਗਿਆ, ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਕਾਂਗਰਸ ਦਾ ਉਮੀਦਵਾਰ ਕਮਜ਼ੋਰ ਨਹੀਂ ਸੀਗਾ, ਉਹਦੀ ਕੈਂਪੇਨ ਨੂੰ ਕਮਜ਼ੋਰ ਬਣਾਇਆ ਗਿਆ, ਉਹ ਵੀ ਜਾਣ।
ਲਾਸਟ ਸਵਾਲ ਸੰਧਾ ਸਾਹਿਬ, ਭਾਈ ਮਨਦੀਪ ਸਿੰਘ ਖਾਲਸਾ ਜੋ ਇੱਕ ਆਮ ਨੌਜਵਾਨ ਸੀ ਜਿਹਦੀ ਕੋਈ ਪੋਲੀਟੀ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਸੀ ਹੈਗੀ, ਔਰ ਜੇ ਗੱਲ ਕਰ ਲਈਏ ਵਾਰਸ ਪੰਜਾਬ ਦੀ ਤਾਂ ਉਹ ਵੀ ਕੋਈ ਬਹੁਤੀ ਪੁਰਾਣੀ ਪਾਰਟੀ ਨਹੀਂ, ਉਹਦਾ ਕੋਈ ਕੋਈ ਵੱਡਾ ਢਾਂਚਾ ਨਹੀਂ ਹੈ, ਔਰ ਇਹਦੇ ਬਾਵਜੂਦ ਤੀਜੇ ਨੰਬਰ ਤੇ ਆਉਣਾ, ਕੀ ਸਮਝਦੇ ਜੇ ਕਿ ਲੋਕ ਜਿਹੜੇ ਆ ਉਹ ਪੰਥ ਨੂੰ ਜਿਹੜਾ ਪ੍ਰਵਾਨ ਕਰਦੇ ਆ? ਦੋ ਹਜ਼ਾਰ ਸਤਾਈ ਚ ਸਰਕਾਰਾਂ ਨੂੰ ਸੋਚਣਾ ਪਊਗਾ ਇਹਦੇ ਵਾਸਤੇ।
ਦਿਓ ਸਾਹਿਬ, ਮੈਂ ਇੱਕ ਗੱਲ ਤੁਹਾਡੀ ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਆ, ਪੰਜਾਬ ਦੀ ਜਨਤਾ ਬੜੀ ਸੁਹਿਰਦ ਆ। ਅੱਜ ਜਦੋਂ ਗੱਲ ਪੰਜਾਬ ਦੀ ਆਉਂਦੀ ਆ, ਪੰਜਾਬ ਦੀ ਹੋਂਦ ਦੀ ਗੱਲ ਆਉਂਦੀ ਆ, ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਆ, ਤਾਂ ਉਦੋਂ ਸਿਰਫ ਪੰਜਾਬ ਦੀਆਂ ਖੇਤਰੀ ਪਾਰਟੀਆਂ ਦੇ ਆਗੂ ਹੀ ਗੱਲ ਕਰਦੇ।
ਹੂੰ
ਯੂਨੀਵਰਸਿਟੀ ਮਸਲੇ ਤੇ ਅਸੀਂ ਦੇਖ ਲਿਆ, ਪੰਜਾਬ ਦੇ ਹੋਰਨਾਂ ਮਸਲਿਆਂ ਤੇ ਵੀ।
ਹੂੰ ਬਿਲਕੁਲ।
ਭਾਈ ਮਨਦੀਪ ਸਿੰਘ ਤੇ ਉਹਨਾਂ ਦੇ ਪਰਿਵਾਰ ਦੀ ਜਿਹੜੀ ਉਹਨਾਂ ਦੀ ਕੁਰਬਾਨੀ ਆ,
ਹੂੰ
ਉਹਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਬਿਨਾਂ ਕਿਸੇ ਸਿਆਸੀ ਕੈਰੀਅਰ ਦੇ, ਬਿਨਾਂ ਕਿਸੇ ਤਜਰਬੇ ਦੇ, ਤੇ ਉਹਨਾਂ ਦੇ ਨਾਲ ਜਿਹੜਾ ਸਾਥ ਦੇਣ ਵਾਲੇ ਉਹਨਾਂ ਦੇ ਜਿੰਨੇ ਵੀ ਵੱਖ-ਵੱਖ ਪੰਥਕ ਆਗੂ ਸਾਹਿਬਾਨ ਸੀਗੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਹੋ ਜਾਣ, ਚਾਹੇ ਉਹ ਅਕਾਲੀ ਦਲ ਅੰਮ੍ਰਿਤਸਰ ਦੇ ਹੋ ਜਾਣ, ਚਾਹੇ ਉਹ ਜਿਹੜੀ ਪਾਰਟੀ ਨੇ ਉਹਨਾਂ ਨੂੰ ਖਿਲਾਰਿਆ ਸੀਗਾ ਅਕਾਲੀ ਦਲ ਵਾਰਸ ਪੰਜਾਬ ਦੇ ਹੋ ਜਾਣ, ਉਹਨਾਂ ਨੇ ਆਪ ਦਾ ਹੰਡਰਡ ਪਰਸੈਂਟ ਦਿੱਤਾ ਤਾਂ ਭਾਈ ਮਨਦੀਪ ਸਿੰਘ ਜਿਹੜੇ ਆ ਉਹ ਤੀਸਰੇ ਨੰਬਰ ਤੇ ਆਏ ਆ।
ਹੂੰ ਵਾਰਸ ਪੰਜਾਬ। ਹੂੰ
ਦੇਖੋ, ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਅੱਗੇ ਆਉਣਗੇ, ਇਹ ਗੱਲ ਤਾਂ ਕੰਧ ਤੇ ਲਿਖਿਆ ਸੱਚ ਆ, ਜੇ ਇਹ ਪਾਰਟੀਆਂ ਸਮਝ ਲੈਣਗੀਆਂ।
ਹੂੰ ਹੂੰ
ਦੂਸਰੀ ਗੱਲ ਜਿਹੜੀ ਦਿਓਲ ਸਾਹਿਬ, ਇਸ ਵੇਲੇ ਮੁਕਾਬਲੇ ਦੀ ਗੱਲ ਆ। ਆਪਾਂ ਜਿਵੇਂ ਗੱਲ ਕੀਤੀ ਆ, ਜੇ ਪੰਜਾਬੀਅਤ ਦੀ ਗੱਲ ਕਰਨ ਵਾਲੀਆਂ ਪਾਰਟੀਆਂ, ਪੰਥ ਦੀ ਗੱਲ ਕਰਨ ਵਾਲੀਆਂ ਪਾਰਟੀਆਂ, ਸਿੱਖ ਰਾਜ ਦੀ ਗੱਲ ਕਰਨ ਵਾਲੀਆਂ ਪਾਰਟੀਆਂ। ਹੁਣ ਸਿੱਖ ਰਾਜ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਗੱਲ ਚੋਂ ਗੱਲ ਨਿਕਲ ਆਈ ਹੈ। ਭਾਈ ਮਹਾਰਾਜਾ ਰਣਜੀਤ ਸਿੰਘ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਤਾਂ ਦਿਓਲ ਸਾਹਿਬ, ਸਾਰੀਆਂ ਬਰਾਦਰੀਆਂ ਉਸ ਰਾਜ ਦੇ ਵਿੱਚ ਸੀ।
ਬਿਲਕੁਲ।
ਉਸ ਟਾਈਮ ਤੇ ਹਿੰਦੂ ਵਿਦਵਾਨ ਕਈ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਵਜ਼ੀਰੀ ਮਿਲੀਆਂ ਹੋਈਆਂ ਸੀ।
ਬਿਲਕੁਲ ਮਿਲੀਆਂ।
ਸੋ ਇਸ ਕਰਕੇ ਇਹ ਬਹੁਤ ਵੱਡੀ ਗੱਲ ਇਹ ਬਹੁਤ ਵੱਡੀ ਗੱਲ ਆ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਖੇਤਰੀ ਧਿਰਾਂ ਇੱਕ ਅਹਿਮ ਰੋਲ ਨਿਭਾਉਂਦੀ।
ਸੋ ਬਹੁਤ ਬਹੁਤ ਧੰਨਵਾਦ ਸੰਧਾ ਸਾਹਿਬ। ਸੋ ਹਰਮੀਤ ਸਿੰਘ ਸੰਧੂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਸਾਡੇ ਅਦਾਰਿਆਂ ਵੱਲੋਂ ਉਹਨਾਂ ਨੂੰ ਮੁਬਾਰਕਬਾਦ, ਜਿੱਤ ਦੀ ਵਧਾਈ, ਔਰ ਅਸੀਂ ਆਸ ਕਰਦੇ ਹਾਂ ਕਿ ਹਰਮੀਤ ਸਿੰਘ ਸੰਧੂ ਵੱਲੋਂ ਜੋ ਵਾਅਦੇ ਤਰਨਤਾਰਨ ਦੇ ਲੋਕਾਂ ਦੇ ਨਾਲ ਕੀਤੇ ਗਏ ਨੇ, ਉਹ ਵਾਅਦੇ ਉਹ ਪੂਰੇ ਕਰਨਗੇ। ਔਰ ਇਹਦੇ ਨਾਲ ਇੱਕ ਚੀਜ਼ ਇਹ ਵੀ ਕਵਾਂਗੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਗਰ ਪੰਥਕ ਧਿਰਾਂ ਵੱਲੋਂ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਤਿਆਰੀ ਕੀਤੀ ਜਾਵੇ ਤਾਂ ਦੋ ਹਜ਼ਾਰ ਸਤਾਈ ਦੇ ਜਿਹੜੇ ਆ ਜਿਹੜੇ ਨਤੀਜੇ ਆ, ਜਿਹੜੇ ਸਮੀਕਰਨ ਨੇ, ਉਹ ਕੁਝ ਹੋਰ ਹੋਣਗੇ। ਔਰ ਇਹਦੇ ਨਾਲ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਐ, ਉਹਨਾਂ ਨੂੰ ਇਹ ਸੋਚਣਾ ਵੀ ਹੋਊਗਾ, ਉਹਨਾਂ ਵਾਸਤੇ ਇਹ ਚੁਣੌਤੀ ਵੀ ਹੋਊਗੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਇਹਨਾਂ ਨੂੰ ਇਹਨਾਂ ਨਤੀਜਿਆਂ ਦੇ ਹਿਸਾਬ ਦੇ ਨਾਲ ਉਹ ਦੇਖਣਗੇ, ਪੰਥਕ ਧਿਰਾਂ ਜਿਹੜੀਆਂ ਖੇਤਰੀ ਪਾਰਟੀਆਂ ਜੇ ਇਕੱਠੀਆਂ ਹੁੰਦੀਆਂ ਤੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਵਾਸਤੇ ਵੱਡੀ ਚੁਣੌਤੀ ਹੋਏਗੀ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।